ਮਹਾਪੰਚਾਇਤ ਬਹੁਤ ਸਫਲ ਰਹੀ। ਸਾਡੀ ਆਸ ਤੋਂ ਕਿਤੇ ਵੱਧ ਸਾਰੇ ਪੰਜਾਬ ਚੋਂ ਲੋਕ ਆਏ ਨੇ। ਇਹਦਾ ਮਤਲਬ ਸਾਰਾ ਪੰਜਾਬ ਚਾਹੁੰਦਾ ਹੈ ਪਾਣੀਆਂ ਦੇ ਮਸਲੇ ਹੱਲ ਹੋਣ। ਨਹੀਂ, ਹੁਣ ਪਾਣੀ ਜ਼ਮੀਨ ਦੇ ਘਟਣ ਦਾ ਸਵਾਲ ਨਹੀਂ, ਸਵਾਲ ਇਹ ਹੈ ਵੀ ਜਿਹੜੀ ਥਰਡ ਲੇਅਰ ਹੈ ਉਹ ਪਾਣੀ ਨਾ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਫਿਰ ਉਹ ਪਾਣੀ ਤੇ ਕੀ ਕਰਾਉਣਾ? ਸਾਡੇ ਵਾਸਤੇ ਤਾਂ ਹੋਇਆ ਨਾ ਹੋਇਆ ਬਰਾਬਰ ਹੈ।
34 ਸੈਕਟਰ ਬਹੁਤ ਸਮੇਂ ਬਾਅਦ ਅਸੀਂ ਕਹੀਏ ਜਾਂ ਬਹੁਤ ਘੱਟ ਇੱਥੇ ਪਰਮਿਸ਼ਨ ਮਿਲਦੀ ਹੈ, ਤੁਹਾਨੂੰ ਇੱਥੇ ਅੱਜ ਮਹਾਪੰਚਾਇਤ ਕਰਨ ਦੇ ਲਈ ਪਰਮਿਸ਼ਨ?
ਜਦੋਂ ਇੱਥੇ ਹੁੰਦੇ ਸੀ ਨਾ ਐਸਐਸਪੀ ਨੌਨਿਹਾਲ ਸਿੰਘ, ਉਸ ਵੇਲੇ ਵੀ ਇਦਾਂ ਹੀ ਹੋਇਆ ਸੀ। ਅਸੀਂ ਕਿਹਾ ਸੀ ਚੰਗਾ ਫਿਰ ਜੇ ਤੁਹਾਡਾ ਇਹ ਹਾਲ ਹੈ ਤਾਂ ਅਸੀਂ ਚੰਡੀਗੜ੍ਹ ਤੇ ਕੀ ਕਰਾਉਣਾ ਸੀ, ਇਹਦਾ ਦੁੱਧ ਸਬਜ਼ੀਆਂ ਬੰਦ ਕਰ ਦਿਆਂਗੇ। ਜਦੋਂ ਅਸੀਂ ਬੰਦ ਕਰਨ ਵਾਸਤੇ ਡਿਊਟੀਆਂ ਲਾਉਣ ਲੱਗੇ, ਡੀਸੀ ਤੇ ਐਸਐਸਪੀ ਉੱਥੇ ਮੌਕੇ ਤੇ ਜਾ ਕੇ ਹਾੜੇ ਕੱਢਣ ਲੱਗ ਗਏ ਵੀ ਇਹ ਨਾ ਕੰਮ ਕਰੋ, ਤੁਸੀਂ ਜਿੱਥੇ ਕਰਨੀ ਹੈ ਕਰ ਲਓ। ਉਹ ਮਾਹੌਲ ਬਣ ਗਿਆ। ਹੁਣ ਇਹ ਰੈਲੀ ਨੇ ਸਾਬਤ ਕਰਤਾ। ਪਿਛਲੀ ਜਿਹੜੀ ਸਾਡੀ ਅੰਦੋਲਨ ਸੀ ਉਹਦੇ ਵਿੱਚ ਵੀ ਇਸੇ ਤਰ੍ਹਾਂ ਕੀਤਾ ਸੀ। ਇੱਥੇ ਹੀ 25 ਸੈਕਟਰ 'ਚ ਇੱਕ ਵੱਡਾ ਇਕੱਠ ਕੀਤਾ ਸੀ, ਜਿਹਨੂੰ ਬੈਨ ਕਰਨ ਦੇ ਬਾਵਜੂਦ ਉੱਥੇ 20,000 ਬੰਦਾ ਪੈਦਲ ਤੁਰ ਕੇ ਆ ਗਿਆ ਸੀ। ਕਿਹਾ ਲੋਕਾਂ ਨੂੰ ਵੀ ਡਿਸਪਲਿਨ ਚ ਰਹੋਗੇ, ਅੱਗੇ ਤਾਂ ਕਹਿੰਦੇ ਸੀ ਨਾ ਪੀਸਫੁਲ ਰਹੋਗੇ ਤੁਸੀਂ ਜਿੱਤੋਗੇ, ਵਾਇਲੈਂਟ ਹੋਵੋਗੇ ਮੋਦੀ ਜਿੱਤੇਗਾ। ਹੁਣ ਨਾਲ ਉਹਦੇ ਇੱਕ ਹੋਰ ਐਡ ਕਰਤਾ ਵੀ ਜੇ ਡਿਸਪਲਿਨ ਚ ਰਹੋਗੇ ਤੁਹਾਨੂੰ ਕੋਈ ਹਰਾ ਹੀ ਨਹੀਂ ਸਕਦਾ।
ਕਿਸਾਨਾਂ ਵੱਲੋਂ ਜਿਹੜੀ ਮਹਾਪੰਚਾਇਤ ਸੀਗੀ ਬੁਲਾਈ ਗਈ ਸੀ, ਹੁਣ ਖਤਮ ਹੋ ਗਈ ਹੈ ਤੇ ਸਾਡੇ ਨਾਲ ਕਿਸਾਨ ਆਗੂ Balbir Singh Rajewal ਨੇ। ਰਾਜੇਵਾਲ ਸਾਹਿਬ, ਮਹਾਪੰਚਾਇਤ ਚੱਲੀ ਅੱਜ, ਕਿਵੇਂ ਦੀ ਮਹਾਪੰਚਾਇਤ ਰਹੀ, ਕੀ ਕੁਝ ਫੈਸਲੇ ਅੱਜ ਲਿੱਤੇ ਗਏ?
ਮਹਾਪੰਚਾਇਤ ਬਹੁਤ ਸਫਲ ਰਹੀ। ਸਾਡੀ ਆਸ ਤੋਂ ਕਿਤੇ ਵੱਧ ਸਾਰੇ ਪੰਜਾਬ ਚੋਂ ਲੋਕ ਆਏ ਨੇ। ਇਹਦਾ ਮਤਲਬ ਸਾਰਾ ਪੰਜਾਬ ਚਾਹੁੰਦਾ ਹੈ ਪਾਣੀਆਂ ਦੇ ਮਸਲੇ ਹੱਲ ਹੋਣ, ਕਿਉਂਕਿ ਜੋ ਰਿਪੋਰਟਸ ਆਈਆਂ ਉਹਦੇ ਮੁਤਾਬਕ ਪਾਣੀ ਜਿਹੜਾ ਧਰਤੀ ਹੇਠਲਾ ਉਹ ਸਾਰੇ ਪੰਜਾਬ ਦਾ ਪਾਣੀ ਕੈਂਸਰਸ ਹੋ ਗਿਆ ਔਰ ਹੈਪੇਟਾਈਟਸ ਸੀ ਤੋਂ ਪ੍ਰਦੂਸ਼ਿਤ ਹੈ। ਬੜੀਆਂ ਭਿਆਨਕ ਬਿਮਾਰੀਆਂ। ਅਫਸੋਸ ਇਸ ਗੱਲ ਦਾ ਵੀ ਇਹ ਪੋਲੀਟੀਕਲ ਲੀਡਰਸ਼ਿਪ ਇੱਥੇ ਦੀ ਚੁੱਪ ਬੈਠੀ ਹੈ। ਉਹਨਾਂ ਨੂੰ ਹੁਣ ਤੱਕ ਇਹਦੇ ਤੇ ਕੁਝ ਬੋਲਣਾ ਚਾਹੀਦਾ ਸੀ, ਕੁਝ ਕਰਨਾ ਚਾਹੀਦਾ ਸੀ। ਤੇ ਫਿਰ ਵੀ ਅਸੀਂ ਅੱਜ ਸਰਕਾਰ ਨੂੰ ਨੋਟਿਸ ਦਿੱਤਾ, ਸਾਨੂੰ ਹਰ ਖੇਤ ਨੂੰ, ਹਰ ਘਰ ਨੂੰ ਪਾਣੀ ਪਹੁੰਚਦਾ ਕਰੇ, ਇੱਕ ਗੱਲ। ਦੂਸਰਾ, ਜਿਹੜੇ ਪਿਛਲੇ ਪਾਣੀਆਂ ਦੇ ਸਮਝੌਤੇ ਹੋਏ ਆ ਉਹਨਾਂ ਨੂੰ ਵਿਧਾਨ ਸਭਾ 'ਚ ਰੈਜ਼ੋਲੂਸ਼ਨ ਪਾਸ ਕਰਕੇ ਰੱਦ ਕਰਕੇ ਕਹੇ ਵੀ ਅਸੀਂ ਇਹ ਰਿਵਿਊ ਕਰੇ ਸਰਕਾਰ, ਤੇ 25 ਸਾਲ ਬਾਅਦ ਕੋਈ ਵੀ ਸਮਝੌਤਾ ਰਿਵਿਊ ਹੋ ਸਕਦਾ ਹੈ। ਔਰ ਇਹ ਤੇ ਬਿਨਾਂ ਅਸੀਂ ਇਹ ਵੀ ਜਿਹੜੇ ਸਾਡੀਆਂ ਬਾਕੀ ਮੰਗਾਂ ਨੇ ਐਮਐਸਪੀ ਦੀ, ਕਰਜ਼ਾ ਮਾਫੀ ਦੀ, ਉਹ ਉਸੇ ਤਰ੍ਹਾਂ ਸਟੈਂਡ ਕਰਦੀਆਂ। ਇਵੇਂ ਜਿਵੇਂ ਅਸੀਂ ਇਹ ਵੀ ਕਿਹਾ ਵੀ ਡੈਮ ਸੇਫਟੀ ਐਕਟ ਜਿਹੜਾ ਉਹ ਰੱਦ ਕਰਨ ਵਾਸਤੇ ਰੈਜ਼ੋਲੂਸ਼ਨ ਪੰਜਾਬ ਸਰਕਾਰ ਕਰੇ। ਇਦਾਂ ਦੀ ਇੱਕ ਲੰਬਾ ਚਾਰਟਰ ਆਫ ਡਿਮਾਂਡਸ ਹੈ ਜਿਹੜਾ Special Principal Secretary to Chief Minister ਇੱਥੋਂ ਆ ਕੇ ਲੈ ਕੇ ਗਏ ਔਰ ਉਹਨਾਂ ਨੇ ਚੀਫ ਮਿਨਿਸਟਰ ਵੱਲੋਂ ਵਾਅਦਾ ਕੀਤਾ ਵੀ ਉਹ ਵਿਧਾਨ ਸਭਾ ਦੇ ਇਜਲਾਸ ਤੋਂ ਬਾਅਦ ਫੌਰਨ ਕੋਈ ਵੱਡੀ ਡਿਟੇਲਡ ਡਿਸਕਸ਼ਨ ਵਾਸਤੇ ਮੀਟਿੰਗ ਸੱਦਣਗੇ। ਦੇਖਾਂਗੇ ਜਦ ਸੱਦਦੇ ਆ।
ਅੱਛਾ, ਨਾਲ ਹੀ ਬੀਕੇਯੂ ਉਗਰਾਹਾਂ ਵੱਲੋਂ ਵੀ ਜਿਹੜਾ ਰੋਸ ਮਾਰਚ ਕੱਢੇ ਜਾਣਾ ਹੈ, ਵਿਧਾਨ ਸਭਾ ਉਹਨਾਂ ਨੇ ਜਾਣਾ ਹੈ। ਤੁਹਾਡੀ ਸਟੇਜ ਇੱਥੇ ਲੱਗੀ ਹੈ। ਇਹ ਇਕੱਠੇ ਦਿੱਲੀ ਦੇ ਵਿੱਚ ਅਸੀਂ ਦੇਖੇ ਸੀਗੇ, ਹੁਣ ਕਦੋਂ ਇਕੱਠੇ ਹੋਣਗੇ?
ਨਹੀਂ, ਉਹਨਾਂ ਦਾ ਇੱਕ ਸਟੈਂਡ ਹਮੇਸ਼ਾ ਰਿਹਾ, ਦਿੱਲੀ ਵੀ ਇਹੀ ਸੀ ਵੀ ਅਸੀਂ ਤੁਹਾਤੋਂ ਅਲੱਗ ਹਾਂ, ਤੁਹਾਡਾ ਪਾਰਟ ਨਹੀਂ, ਪਰ ਜੋ ਫੈਸਲਾ ਕਰੋਗੇ ਉਹਨੂੰ ਅਸੀਂ ਮੰਨਾਂਗੇ। ਉਹ ਆਪਣੇ ਆਪ ਨੂੰ ਇੱਕ ਅਲੱਗ ਸਮਝਦੇ ਆ। ਪਰ ਅੱਜ ਅਸੀਂ ਇੱਥੋਂ ਅਪੀਲ ਕੀਤੀ ਹੈ ਵੀ ਇੰਨਾ ਡੂੰਘਾ ਹੁੰਦਾ ਜਾ ਰਿਹਾ ਕਿਸਾਨੀ ਦਾ ਸੰਕਟ, ਇਸ ਤਰ੍ਹਾਂ ਨਹੀਂ ਸਰਨਾ। ਸਾਰੇ ਜਿਹੜੇ ਛੋਟੀਆਂ-ਛੋਟੀਆਂ ਗੱਲਾਂ ਛੱਡ ਕੇ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਦਾ ਕੇਸ ਲੜਨਾ ਪਏਗਾ। ਲੋਕ ਤਿਆਰ ਨੇ।
ਅੱਛਾ, ਸੁਖਵਿੰਦਰ ਸਿੰਘ ਕੋਟਲੀ ਵੱਲੋਂ ਵੀ ਵਿਧਾਨ ਸਭਾ ਦੇ ਵਿੱਚ ਪਾਣੀਆਂ ਦਾ ਮੁੱਦਾ ਚੁੱਕਿਆ ਗਿਆ। ਜ਼ਮੀਨੀ ਜਿਹੜਾ ਪਾਣੀ ਘਟਦਾ ਜਾ ਰਿਹਾ ਲਗਾਤਾਰ, ਗਰਾਊਂਡ ਵਾਟਰ ਲੈਵਲ, ਉਸ ਦਾ ਮੁੱਦਾ ਵੀ ਅੱਜ ਵਿਧਾਨ ਸਭਾ ਦੇ ਵਿੱਚ ਚੁੱਕਿਆ ਗਿਆ ਹੈ।
ਨਹੀਂ, ਹੁਣ ਪਾਣੀ ਜ਼ਮੀਨ ਦੇ ਘਟਣ ਦਾ ਸਵਾਲ ਨਹੀਂ। ਸਵਾਲ ਇਹ ਹੈ ਵੀ ਜਿਹੜੀ ਥਰਡ ਲੇਅਰ ਹੈ, ਉਹ ਪਾਣੀ ਨਾ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਫਿਰ ਉਹ ਪਾਣੀ ਤੇ ਕੀ ਕਰਾਉਣਾ? ਸਾਡੇ ਵਾਸਤੇ ਤਾਂ ਹੋਇਆ ਨਾ ਹੋਇਆ ਬਰਾਬਰ ਹੈ। ਔਰ ਇਹ ਤੋਂ ਇਲਾਵਾ ਜਿਹੜਾ ਇਸ ਵੇਲੇ ਪਾਣੀ ਵਰਤ ਰਹੇ ਹਾਂ, ਉਹ ਪਾਣੀ ਸਾਰੇ ਜ਼ਿਲ੍ਹਿਆਂ ਦਾ ਕੈਂਸਰਸ ਹੋ ਗਿਆ। ਤੋ ਇਹਦਾ ਮਤਲਬ ਉਹ ਕੱਚ ਘੜ ਮੁੱਦਾ ਉਠਾ ਰਹੇ ਆ, ਉਹਨਾਂ ਨੂੰ ਜਾਂ ਤਾਂ ਗਿਆਨ ਨਹੀਂ ਜਾਂ ਉਹਨਾਂ ਦਾ ਮੁੱਦੇ ਤੇ ਪਕੜ ਨਹੀਂ ਹੈ।
ਅੱਛਾ, 34 ਸੈਕਟਰ ਬਹੁਤ ਸਮੇਂ ਬਾਅਦ ਅਸੀਂ ਕਹੀਏ ਜਾਂ ਬਹੁਤ ਘੱਟ ਇੱਥੇ ਪਰਮਿਸ਼ਨ ਮਿਲਦੀ ਹੈ ਤੁਹਾਨੂੰ, ਇੱਥੇ ਅੱਜ ਮਹਾਪੰਚਾਇਤ ਕਰਨ ਦੇ ਲਈ ਪਰਮਿਸ਼ਨ?
ਜਦੋਂ ਇੱਥੇ ਹੁੰਦੇ ਸੀ ਨਾ ਐਸਐਸਪੀ ਨੌਨਿਹਾਲ ਸਿੰਘ, ਉਸ ਵੇਲੇ ਵੀ ਇਦਾਂ ਹੀ ਹੋਇਆ ਸੀ। ਅਸੀਂ ਕਿਹਾ ਸੀ ਚੰਗਾ ਫਿਰ ਜੇ ਤੁਹਾਡਾ ਇਹ ਹਾਲ ਹੈ ਤਾਂ ਅਸੀਂ ਚੰਡੀਗੜ੍ਹ ਤੇ ਕੀ ਕਰਾਉਣਾ ਸੀ, ਇਹਦਾ ਦੁੱਧ ਸਬਜ਼ੀਆਂ ਬੰਦ ਕਰ ਦਿਆਂਗੇ। ਜਦੋਂ ਅਸੀਂ ਬੰਦ ਕਰਨ ਵਾਸਤੇ ਡਿਊਟੀਆਂ ਲਾਉਣ ਲੱਗੇ, ਡੀਸੀ ਤੇ ਐਸਐਸਪੀ ਉੱਥੇ ਮੌਕੇ ਤੇ ਜਾ ਕੇ ਹਾੜੇ ਕੱਢਣ ਲੱਗੇ ਵੀ ਇਹ ਨਾ ਕੰਮ ਕਰੋ, ਤੁਸੀਂ ਜਿੱਥੇ ਕਰਨੀ ਹੈ ਕਰ ਲਓ ਰੈਲੀ। ਅਸੀਂ ਇੱਥੇ ਫਿਰ 5-7 ਸਾਲ ਐਸੇ ਜਗ੍ਹਾ 34 ਚ ਅਸੀਂ ਰੈਲੀਆਂ ਕਰਦੇ ਰਹੇ ਹਾਂ ਤੇ ਉਹ ਤੋਂ ਬਾਅਦ ਕੋਈ ਇੱਥੇ ਕੁਝ ਹੋ ਗਿਆ, ਕਿਸੇ ਜਥੇਬੰਦੀ ਨੇ ਕੁਝ ਕੀਤਾ ਤੇ ਉਹ ਤੋਂ ਬਾਅਦ ਸਾਰਿਆਂ ਤੇ ਬੈਨ ਲੱਗ ਗਿਆ।
ਤੇ ਹੁਣ ਕੋਈ ਸਮਾਂ ਦਿੱਤਾ ਤੁਸੀਂ ਸਰਕਾਰ ਨੂੰ, ਕਦੋਂ ਤੱਕ ਤੁਹਾਡੀ ਜਿਹੜਾ ਮੰਗ ਪੱਤਰ ਮੰਨੀਏ ਜਾਂ ਫਿਰ ਅੱਗੇ ਕੀ ਰੂਪ?
ਇਹ ਸਾਰਾ ਅਸੀਂ ਮੀਟਿੰਗ ਡਿਸਕਸ ਕਰਕੇ ਇਹ ਗੱਲ ਹੁਣ ਅੱਜ ਲੋਕਾਂ 'ਚ ਗਈ। ਲੋਕ ਇਹ ਤੋਂ ਇੱਕ ਸਾਨੂੰ ਯਕੀਨ ਹੋ ਗਿਆ ਵੀ ਲੋਕ ਲੜਨ, ਹਰ ਲੜਾਈ ਲੜਨ ਵਾਸਤੇ ਪਹਿਲਾਂ ਮਾਹੌਲ ਬਣਾਉਣਾ ਪੈਂਦਾ, ਉਹ ਮਾਹੌਲ ਬਣ ਗਿਆ ਹੁਣ। ਇਹ ਰੈਲੀ ਨੇ ਸਾਬਤ ਕਰਤਾ। ਪਿਛਲੀ ਜਿਹੜੀ ਸਾਡੀ ਅੰਦੋਲਨ ਸੀ, ਉਹਦੇ ਵਿੱਚ ਵੀ ਇਸੇ ਤਰ੍ਹਾਂ ਕੀਤਾ ਸੀ। ਇੱਥੇ ਹੀ 25 ਸੈਕਟਰ 'ਚ ਇੱਕ ਵੱਡਾ ਇਕੱਠ ਕੀਤਾ ਸੀ, ਜਿਹਨੂੰ ਬੈਨ ਕਰਨ ਦੇ ਬਾਵਜੂਦ ਉੱਥੇ 20,000 ਬੰਦਾ ਪੈਦਲ ਤੁਰ ਕੇ ਆ ਗਿਆ ਸੀ ਤੇ ਉਦੋਂ ਯਕੀਨ ਹੋ ਗਿਆ ਸੀ ਵੀ ਇਹ ਲੜਾਈ ਲਈ ਮਾਹੌਲ ਬਣ ਗਿਆ, ਲੜਾਈ ਲੜਾਂਗੇ। ਤੇ ਹੁਣ ਵੀ ਕਿਹਾ ਲੋਕਾਂ ਨੂੰ ਵੀ ਡਿਸਪਲਿਨ ਚ ਰਹੋਗੇ, ਅੱਗੇ ਤਾਂ ਕਹਿੰਦੇ ਸੀ ਨਾ ਪੀਸਫੁਲ ਰਹੋਗੇ ਤੁਸੀਂ ਜਿੱਤੋਗੇ, ਵਾਇਲੈਂਟ ਹੋਵੋਗੇ ਮੋਦੀ ਜਿੱਤੇਗਾ। ਹੁਣ ਨਾਲ ਉਹਦੇ ਇੱਕ ਹੋਰ ਐਡ ਕਰਤਾ ਵੀ ਜੇ ਡਿਸਪਲਿਨ ਚ ਰਹੋਗੇ ਤੁਹਾਨੂੰ ਕੋਈ ਹਰਾ ਹੀ ਨਹੀਂ ਸਕਦਾ।
ਅੱਛਾ, ਸੁਪਰੀਮ ਕੋਰਟ ਦੇ ਵਿੱਚ ਸ਼ੰਭੂ ਮੋਰਚੇ ਨੂੰ ਲੈ ਕੇ ਜਿਹੜਾ ਮਸਲਾ ਚੱਲ ਰਿਹਾ ਸੀ, ਅੱਜ ਉਹਦੇ ਵਿੱਚ ਹਾਈ ਪਾਵਰ ਕਮੇਟੀ ਫਾਰਮਲੀ ਬਣਾ ਦਿੱਤੀ ਗਈ ਹੈ ਜਿਹੜੀ ਕਿ ਮਸਲੇ ਸੁਲਝਾਏਗੀ। ਕੀ ਲੱਗਦਾ?
ਇਹ ਐਵੇਂ ਅੱਗੇ ਸਾਡੇ ਤੋਂ ਉੱਥੇ ਬਥੇਰੀਆਂ ਕਮੇਟੀਆਂ ਬਣਦੀਆਂ ਨੇ, ਸੁਪਰੀਮ ਕੋਰਟ ਨੇ ਹੱਲ ਥੋੜ੍ਹਾ ਕਰਨੇ, ਤਾਂ ਸਰਕਾਰ ਨੇ ਹੱਲ ਕਰਨਾ। ਸਰਕਾਰ ਬੈਠ ਕੇ ਮੇਜ਼ ਤੇ ਹੱਲ ਕਰੇ, ਸੁਪਰੀਮ ਕੋਰਟ ਦੀਆਂ ਕਮੇਟੀਆਂ ਨਹੀਂ ਇਹ ਮਸਲੇ ਹੱਲ ਕਰ ਸਕਦੀਆਂ। ਇਹ ਐਵੇਂ ਉਹ ਆਪਣੇ ਉਹ ਮੈਂਟਲੀ ਰਿਟਾਰਡਡ ਬੰਦੇ ਤੇ ਮੇਰੇ ਕੋਲੋਂ ਕਾਹਨੂੰ ਕਮੈਂਟ ਮੰਗਦੇ?
ਕੰਗਨਾ ਦੇ ਬਿਆਨਾਂ ਤੇ ਕੀ ਕਹੋਗੇ?
ਉਹਦੇ ਪੇਰੈਂਟਸ ਨੂੰ ਉਹਦਾ ਇਲਾਜ ਕਰਾਉਣਾ ਚਾਹੀਦਾ।
ਠੀਕ ਹੈ, ਬਿਲਕੁਲ। ਤੇ ਇਹ ਸੀ ਕਿ ਸਾਡੇ ਨਾਲ Balbir Singh Rajewal, ਜਿਨ੍ਹਾਂ ਨੇ ਕਿਹਾ ਕਿ ਬੈਠ ਕੇ ਮੀਟਿੰਗ ਕਰਕੇ ਡਿਸਾਈਡ ਕੀਤਾ ਜਾਏਗਾ ਕਿ ਮਹਾਪੰਚਾਇਤ ਦੇ ਵਿੱਚ ਜਿਹੜਾ ਮੰਗ ਪੱਤਰ ਲਿੱਤਾ ਗਿਆ ਹੈ, ਸਮਾਂ ਦੇਣਾ ਜਾਂ ਨਹੀਂ ਦੇਣਾ, ਕਿਉਂਕਿ ਜੇਕਰ ਲੜਾਈ ਲੜਨੀ ਹੈ ਤਾਂ ਪਹਿਲਾਂ ਇਹ ਦੇਖਣਾ ਹੋਏਗਾ ਕਿ ਕਿੰਨੇ ਕੁ ਲੋਕ ਸਾਡੇ ਨਾਲ ਨੇ ਅਤੇ ਕਿਸ ਤਰੀਕੇ ਨਾਲ ਇਹ ਲੜਾਈ ਲੜੀ ਜਾ ਸਕਦੀ ਹੈ। ਕੈਮਰਾ ਪਰਸਨ ਗੁਰਵਿੰਦਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.